ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹੈ। ਤੇ ਆਪਾਂ ਲੱਗੇ ਸੀ ਅੱਜ ਬਣਾਉਣ ਕਰੇਲੇ। ਗੈਸ ਤੇ ਆਪਾਂ ਕੜਾਹੀ ਰੱਖ ਦਿੱਤੀ ਆ, ਵਿੱਚ ਤੇਲ ਪਾਤਾ। ਹੁਣ ਤੇਲ ਗਰਮ ਹੁੰਦਾ ਤੇ ਆਪਾਂ ਵਿੱਚ ਇਹਦੇ ਪਾਉਂਦੇ ਆ ਜੀਰਾ। ਆਪਾਂ ਕਰੇਲਿਆਂ ਦਾ ਪਹਿਲਾਂ ਮਸਾਲਾ ਭੁੰਨਾਂਗੇ, ਬਾਅਦ ਚ ਕਰੇਲੇ ਭਰ ਕੇ ਤੇ ਫਿਰ ਆਪਾਂ ਕਰੇਲੇ ਫਰਾਈ ਕਰਾਂਗੇ। ਮੀਂਹ ਵੀ ਹੁਣ ਪੈ ਕੇ ਹਟਿਆ ਆ, ਮੀਂਹ ਪੈ ਕੇ ਧੁੱਪ ਨਿਕਲ ਆਈ ਨਾਲ ਹੀ। ਰੋਜ਼ ਹੀ ਮੀਂਹ ਆਉਂਦਾ ਆ, ਪੈਂਦਾ 10 ਕੁ ਮਿੰਟ ਹੀ ਮੀਂਹ ਪੈਂਦਾ ਆ ਬਸ। ਆਹ ਨੇ ਆਪਣੇ ਕਰੇਲੇ। ਇਹਨਾਂ ਨੂੰ ਲੂਣ ਛਿੱਲ ਕੇ ਤੇ ਲੂਣ ਲਾ ਕੇ ਰੱਖਤਾ ਸੀਗਾ ਇਹਨਾਂ ਨੂੰ। ਤੇ ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਤੇਲ ਆਪਣਾ ਗਰਮ ਹੋ ਗਿਆ। ਅਬ ਵਿੱਚ ਜੀਰਾ ਪਾ ਦਿਆਂਗੇ। ਆ ਚਮਚਾ ਕੁ ਸੌਂਫ ਆ, ਆਪਾਂ ਸੌਂਫ ਪਾ ਦਾਂਗੇ ਵਿੱਚ। ਇਹਨੂੰ ਦਾਤਰੀ ਜਿਹੀ ਕੁੱਟ ਲਿਆ ਸੀ ਇਹਨੂੰ ਮੈਂ। ਮਾੜਾ ਜਿਹਾ ਭੁੰਨ ਲਾਂਗੇ ਇਹਨੂੰ। ਹੁਣ ਆਪਾਂ ਵਿੱਚ ਪਿਆਜ਼ ਪਾ ਦਾਂਗੇ।
ਹੁਣ ਪਿਆਜ਼ ਨੂੰ ਆਪਾਂ ਭੁੰਨ ਲਾਂਗੇ। ਕਰੇਲੇ ਹੈਗੇ ਥੋੜੇ ਜਿਹੇ ਸੀਗੇ ਤੇ ਮੈਂ ਕੱਟ ਕੇ ਬਣਾਉਣ ਲੱਗੀ ਸੀਗੀ ਤੇ ਬੱਚੇ ਕਹਿੰਦੇ ਨਹੀਂ, ਭਰ ਕੇ ਬਣਾਉਣੇ ਆ, ਤੇ ਮੈਂ ਕਿਹਾ ਚਲੋ ਭਰ ਕੇ ਬਣਾ ਲੈਂਦੇ ਆ। ਪਿਆਜ਼ ਆਪਣਾ ਭੁੱਜ ਗਿਆ, ਹੁਣ ਆਪਾਂ ਇੱਥੇ ਮਸਾਲੇ ਪਾਉਣੇ ਆ। ਲਾਲ ਮਿਰਚ, ਕਾਲੀ ਮਿਰਚ, ਸੁੱਕੀ ਮੇਥੀ, ਨਮਕ। ਹਲਦੀ। ਦੁੱਧ ਪਾ ਜਾਂਦਾ।
ਪਾ ਜਾਂਦਾ।
ਟਿਊਸ਼ਨ ਦਾ ਜਿਹੜਾ ਟੈਸਟ ਹੋਇਆ, ਕਿੱਦਾਂ ਦਾ ਹੋਇਆ?
ਵਧੀਆ।
ਦੱਸਿਆ ਕਿੰਨੇ ਨੰਬਰ ਆਏ? ਸਿਮਰਨ ਦੇ?
ਉਹਦਾ ਪਤਾ ਨਹੀਂ।
ਚੈੱਕ ਹੋਇਆ ਨਹੀਂ?
ਤੇ ਕੱਲ੍ਹ ਨੂੰ ਕਿੰਨੇ ਵਜੇ ਜਾਣਾ ਟਿਊਸ਼ਨ?
ਕੱਲ੍ਹ ਮੈਸੇਜ ਆਉਣਾ ਕੱਲ੍ਹ ਦਾ। ਜਾਣਾ ਹੈ, ਛੁੱਟੀ ਲੇਟ ਕਰਨੀ।
ਹੁਣ ਆਪਾਂ ਮਸਾਲੇ ਨੂੰ ਵੀ ਭੁੰਨ ਲਾਂਗੇ। ਜਦੋਂ ਮਸਾਲਾ ਭੁੱਜ ਗਿਆ, ਫਿਰ ਆਪਾਂ ਕਰੇਲਿਆਂ 'ਚ ਭਰਾਂਗੇ। ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵਧੀਆ ਵਧੀਆ ਕਮੈਂਟ ਕਰਿਆ ਕਰੋ। ਜਿਹੜੇ ਮੇਰੇ ਵੀਰ ਭੈਣ ਭਰਾ ਵਧੀਆ ਵਧੀਆ ਕਮੈਂਟ ਕਰਦੇ ਆ, ਮੇਰੇ ਵੀਡੀਓ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕੀਤਾ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਵੀ ਪਲੀਜ਼ ਕਰ ਲਓ। ਤੁਹਾਡੀ ਸਪੋਰਟ ਦੀ ਲੋੜ ਆ, ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਅੱਗੇ ਜਾਣਾ ਆ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਦੁਬਾਰਾ ਫੇਰ ਕਹਿੰਦੀ ਆ ਮੈਂ, ਜਿਹੜੇ ਮੇਰੇ ਵੀਰ ਭੈਣ ਭਰਾ ਮੇਰੀ ਵੀਡੀਓ ਦੇਖਦੇ ਆ, ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਕਈ ਵਾਰ ਤਾਂ ਬੱਚੇ ਘਰੇ ਹੁੰਦੇ ਆ ਤਾਂ ਕੈਮਰਾ ਫੜ ਲੈਂਦੇ ਆ, ਕਈ ਵਾਰ ਬੱਚੇ ਨਹੀਂ ਘਰ ਹੁੰਦੇ ਹੈਗੇ ਤੇ ਫਿਰ ਮੈਂ ਇਕੱਲੀ ਵੀਡੀਓ ਬਣਾਉਂਦੀ ਆ। ਬੱਚੇ ਕਾਲਜ ਚਲੇ ਜਾਂਦੇ ਆ। ਲਓ ਜੀ, ਮਸਾਲਾ ਆਪਣਾ ਭੁੱਜ ਗਿਆ। ਆਪਾਂ ਹੁਣ ਗੈਸ ਕਰ ਦਿੰਦੇ ਬੰਦ, ਠੰਡਾ ਹੁੰਦਾ ਮਸਾਲਾ, ਫਿਰ ਆਪਾਂ ਕਰੇਲਿਆਂ 'ਚ ਭਰਦੇ ਹਾਂ। ਲਓ ਜੀ, ਆਪਾਂ ਕੜਾਹੀ ਉੱਤੇ ਰੱਖਤੀ ਆ, ਤੇਲ ਪਾਤਾ ਵਿੱਚ ਤੇ ਆਪਾਂ ਕਰੇਲੇ ਵੀ ਭਰ ਲਏ ਆ ਮਸਾਲੇ ਨਾਲ। ਆਹ ਦੇਖੋ, ਉੱਪਰ ਧਾਗਾ ਲਪੇਟਤਾ, ਮਸਾਲਾ ਆਪਣਾ ਬਾਹਰ ਨਾ ਨਿਕਲੇ। ਤੇ ਆਪਾਂ ਹੁਣ ਇਹਨੂੰ ਫਰਾਈ ਕਰਦੇ ਹਾਂ। ਤੇਲ ਗਰਮ ਹੁੰਦਾ ਤਾਂ ਫਿਰ ਵਿੱਚ ਪਾਉਂਦੇ ਆ।
ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਵਿੱਚ ਪਾ ਦਾਂਗੇ ਕਰੇਲੇ। ਆਹ ਆਪਣਾ ਇੰਨਾ ਕੁ ਮਸਾਲਾ ਬਚ ਗਿਆ, ਇਹ ਆਪਾਂ ਬਾਅਦ ਚ ਵਿੱਚ ਪਾ ਦਿਆਂਗੇ ਇਹਨਾਂ ਦੇ, ਜਦੋਂ ਕਰੇਲੇ ਆਪਾਂ ਬਣ ਗਏ ਆਪਣੇ, ਤੇ ਉਹਦੇ ਵਿੱਚ ਫਿਰ ਮਿਕਸ ਕਰ ਦਿਆਂਗੇ ਇਹਨਾਂ ਦੇ। ਲਓ ਜੀ, ਆਪਣੇ ਕਰੇਲੇ ਬਣ ਕੇ ਤਿਆਰ ਹੋ ਗਏ। ਕਰੇਲੇ ਬਣ ਗਏ। ਹੁਣ ਆਪਾਂ ਨਾ ਇਹਨਾਂ ਤੋਂ ਜਿਹੜੇ ਧਾਗੇ ਆ ਜਿਹੜੇ ਲੱਗੇ, ਇਹ ਲਾਹ ਦਿੰਦੇ ਨਾਲੋਂ। ਗੈਸ ਆਪਾਂ ਬੰਦ ਕਰ ਦਿੱਤਾ। ਗਰਮ ਬਹੁਤ ਆ। ਮੈਨੂੰ ਕਿਹਾ ਕੁਛ?
ਨਹੀਂ, ਦਵਿੰਦਰ ਆ। ਮੈਂ ਚੀਜ਼ ਲੈਣ ਆਈ।
ਲਓ ਜੀ, ਧਾਗੇ ਆਪਾਂ ਲਾ ਦਿੱਤੇ ਸਾਰਿਆਂ ਦੇ। ਆ ਜਿਹੜਾ ਆਪਾਂ ਮਸਾਲਾ ਸੀ ਵਿੱਚੇ ਪਾ ਦੇਣਾ। ਕਰੇਲੇ ਆਪਣੇ ਬਣ ਕੇ ਤਿਆਰ ਹੋ ਗਏ। ਆਪਾਂ ਅੱਜ ਦੇ ਵਲੌਗ the and we ਇੱਥੇ ਕਰਦੇ ਹਾਂ। ਮਿਲਦੇ ਆ ਕਿਸੇ ਹੋਰ ਵਲੌਗ ਦੇ ਨਾਲ। ਜਦ ਤੱਕ ਲਈ ਸਤਿ ਸ੍ਰੀ ਅਕਾਲ ਜੀ।